करतार की सुगंध है, नानक की कसम है। जितनी भी हो गोबिंद की तारीफ वो कम है। करतार की सुगंध है, नानक की कसम है। जितनी भी हो गोबिंद की तारीफ वो कम है। हर चंद मेरे हाथ में पुरजोर कलम है। सतगुर के लिखूं वस्फ कहाँ ताबे रकम है।
ਪਰਿਵਾਰ ਵਿਛੋੜੇ ਤੋਂ ਬਾਅਦ ਕੁੱਲ 6 ਰਾਤਾਂ ਨੇ, ਜਿਨ੍ਹਾਂ sarhind ਦੇ ਵੱਡੇ ਸਾਕਿਆਂ ਨਾਲ ਤੁਰਦਿਆਂ ਕੌਮ ਨੂੰ ਜੁਝਾਰੂ ਤੇ ਸੂਰਮਤਾਈ ਦੀ ਗੁੜ੍ਹਤੀ ਦਿੱਤੀ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਦੁਨੀਆ ਦੇ ਦਾਨਿਸ਼ਵਰਾਂ ਨੇ ਜਿਉਣ ਦੀ ਬਾਤ ਪਾਈ। ਪਾਤਸ਼ਾਹ ਨੇ ਜ਼ਿੰਦਗੀ ਦੀ ਆਸ ਛੱਡ ਜੂਝਣ ਦਾ ਫਰਮਾਨ ਕੀਤਾ। ਆਪਣਾ ਆਪ ਸਮਰਪਿਤ ਹੋਵੇ ਤਾਂ ਇਲਾਹੀ ਨਦਰ ਦੇ ਪੈਂਡਿਆਂ ਤੇ ਜਿਉਣ ਦੀ ਕਲਾ ਤਾਂ ਇਹੋ ਹੈ।
ਮਰਨ ਮੁਣਸਾ ਸੂਰਿਆ ਹੱਕ ਹੈ, ਜੋ ਹੋਏ ਮਰੇ ਪਰਵਾਣੋ, ਜੋ ਹੋਏ ਮਰੇ।
sarhind ਪਹੁੰਚਣ ਤੋਂ ਪਹਿਲਾਂ ਇਤਿਹਾਸ ਦੀਆਂ 3 ਰਾਤਾਂ ਨੇ। ਸੂਰਮਗਤੀ ਦੀ ਜੋ ਬਿਧ ਬਣਾਈ, ਉਹ ਮੁਗਲੀਆ ਹਕੂਮਤ ਦੇ ਮੂੰਹ ਤੇ ਚਪੇੜ ਸੀ। ਹਕੂਮਤ ਸਮਝਦੀ ਸੀ ਕਿ ਨਿੱਕੀਆਂ ਉਮਰਾਂ ਦੇ ਬਾਲ ਨੇ, ਪਰ ਉਹ ਨਹੀਂ ਜਾਣਦੇ ਸਨ ਕਿ ਇਹ ਵੱਡਿਆਂ ਸਾਕਿਆਂ ਦੀ ਤਪਿਸ਼ ਨਾਲ ਬਣੇ ਵੱਡੇ ਬਾਬੇ ਨੇ, ਜਿਨ੍ਹਾਂ ਦੀ ਵਿਰਾਸਤ ਹੀ ਸ਼ਹਾਦਤਾਂ ਦੀ ਹੈ।
ਛੋਟੇ ਸਾਹਿਬਜ਼ਾਦਿਆਂ ਨਾਲ ਵੀ ਸਾਕਾ ਇਸੇ ਤਰੀਕੇ ਦਾ ਗੁਜ਼ਰਿਆ ਕਿ ਵਜ਼ੀਰ ਖਾਨ ਕਹਿੰਦਾ ਵੀ ਤੁਸੀਂ ਮੁਸਲਮਾਨ ਧਰਮ 'ਚ ਆ ਜਾਓ, ਅਸੀਂ ਤੁਹਾਡੀ ਜਾਨ ਬਖਸ਼ ਦਾਂਗੇ। ਤੇ ਉਹਨਾਂ ਨੇ ਆਪਸ਼ਨ ਜਾਨ ਬਖਸ਼ਣ ਵਾਲੀ ਨਹੀਂ ਲਿੱਤੀ, ਉਹਨਾਂ ਨੇ ਸ਼ਹੀਦੀ ਦੀ ਆਪਸ਼ਨ ਲਿੱਤੀ ਉਸ ਪੂਰੇ ਪ੍ਰੋਸੈਸ, ਕਿਉਂਕਿ ਦਾਦੇ ਨੇ ਵੀ ਉਹੀ ਲਿੱਤੀ ਸੀ, ਗੁਰੂ ਤੇਗ ਬਹਾਦਰ ਜੀ ਨੇ, ਛੋਟੇ ਸਾਹਿਬਜ਼ਾਦਿਆਂ ਨੇ ਵੀ ਉਹੀ ਆਪਸ਼ਨ ਲਿੱਤੀ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕਿੱਸਾ ਹੋਰ ਸੁਣਾਉਣਾ, ਔਰ ਸੁਣਾਉਣਾ ਵੀ ਜ਼ਰੂਰੀ ਹੈ।
ਜਰਨੈਲ ਬੰਦਾ ਸਿੰਘ ਬਹਾਦਰ ਜੀ 1709 ਦੇ ਵਿੱਚ ਮੂਵਮੈਂਟ 'ਚ ਨੇ, ਜੂਨ ਤੱਕ ਪਹੁੰਚੇ ਨਹੀਂ ਹੈ ਪੰਜਾਬ ਜੋ ਇਲਾਕੇ ਦੇ ਵਿੱਚ। ਤੇ ਭਾਈ ਮਨੀ ਸਿੰਘ ਜੀ ਹੁਣੀ, ਜਿਹਨਾਂ ਦਾ ਬੜਾ ਵੱਡਾ ਕਿਰਦਾਰ ਹੈ, ਤੇ ਉਹ darbarsahib ਉਸ ਟਾਈਮ ਮੁਗਲਾਂ ਦੇ ਕੰਟਰੋਲ 'ਚ ਸੀਗਾ ਜੂਨ 1709 ਤੱਕ। ਤੇ ਭਾਈ ਮਨੀ ਸਿੰਘ ਜੀ ਆਪਣੇ ਸਾਲਾ ਜੋ ਭਾਈ ਨਗਈਆ ਸਿੰਘ ਲੱਖੀ ਸ਼ਾਹ ਵਣਜਾਰੇ ਦਾ ਪੁੱਤਰ ਹੈ, ਉਹਦੇ ਨਾਲ ਇੱਕ ਜਥਾ ਬਣਾ ਕੇ, ਇੱਕ ਪੂਰੀ ਆਰਮੀ ਲੈ ਕੇ darbarsahib ਨੂੰ, ਅੰਮ੍ਰਿਤਸਰ ਨੂੰ ਮਤਲਬ ਆਜ਼ਾਦ ਕਰਾਉਂਦੇ ਨੇ। ਤੇ ਉਸ ਪੂਰੇ ਜੋ ਆਰਮੀ ਨੂੰ ਲੀਡ ਕਰਦੇ ਨੇ, ਸਿੱਖ ਫੌਜਾਂ ਨੂੰ, ਉਹ ਭਾਈ ਨਗਈਆ ਸਿੰਘ ਲੀਡ ਕਰਦੇ ਨੇ। ਤੇ ਉਧਰੋਂ ਦੂਸਰੀ ਤਰਫ ਮੁਗਲਾਂ ਦੀ ਤਰਫ ਤੋਂ ਹਰਸਰਾਏ ਆਉਂਦਾ, ਲੜਾਈ ਕਾਫੀ ਲੜਾਈ ਹੁੰਦੀ ਹੈ ਤੇ ਭਾਈ ਨਗਈਆ ਸਿੰਘ ਹਰਸਰਾਏ ਨੂੰ ਮਾਰਦਾ ਹੈ ਤੇ ਭਾਈ ਨਗਈਆ ਸਿੰਘ ਦੀ ਵੀ ਸ਼ਹੀਦ ਹੁੰਦੀ ਹੈ। ਹੁਣ ਭਾਈ ਨਗਈਆ ਸਿੰਘ ਦੀ ਜੋ ਭੱਟਵਈਆਂ ਦੇ ਮੁਤਾਬਕ ਉਮਰ ਹੈਗੀ 98 ਸਾਲ, ਉਹਨਾਂ ਦਾ 1611 ਦਾ ਉਹਨਾਂ ਦਾ ਜਨਮ ਹੈ ਤੇ 1709 ਚ ਸ਼ਹੀਦੀ ਹੈ, 98 ਸਾਲ ਦੀ। ਔਰ ਮਤਲਬ ਬੜੀ ਹੈਰਾਨੀ ਦੀ ਗੱਲ ਹੈ ਕਿ ਐਸਾ ਦੁਨੀਆ 'ਚ ਮਤਲਬ ਅਜੂਬਾ ਨਹੀਂ ਮਿਲਦਾ ਵੀ ਜਿਹੜਾ ਘੁੜਸਵਾਰ ਹੋ ਕੇ ਜਰਨੈਲ ਬਣ ਕੇ ਤੇ ਸ਼ਹੀਦੀ ਲੈਂਦੇ ਨੇ। ਔਰ ਗੁਰਬਾਣੀ 'ਚ ਸ਼ਲੋਕ ਵੀ ਆਉਂਦਾ, ਗੁਰਮੁਖ ਕਦੇ ਬੁੱਢੜੇ ਨਹੀਂ ਜਿਨ ਅੰਤਰ ਸੁਰਤ ਗਿਆਨ। ਔਰ ਕਦੀ ਉਹ ਗੁਰਮੁਖ ਬੁੱਢਾ ਨਹੀਂ ਹੁੰਦਾ ਜਿਹਨੂੰ ਉਸ ਅਕਾਲ ਪੁਰਖ ਦਾ ਪਤਾ ਲੱਗ ਗਿਆ। ਇਸੇ ਤਰੀਕੇ ਨਾਲ ਸ਼ਹੀਦੀ ਦੀ ਕੋਈ ਉਮਰ ਨਹੀਂ, 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਕੋਈ ਵਜ਼ੀਰ ਖਾਨ ਦਾ ਕੋਈ ਦਬਾਅ ਨਹੀਂ ਮੰਨਿਆ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ। ਤੇ ਬਾਕੀ ਫਿਰ ਮਤਲਬ ਵੱਡੇ ਤੋਂ ਵੱਡੇ ਉਮਰ ਦੇ ਜਿਹੜੇ ਸਿੱਖ ਸੀ ਉਹਨਾਂ ਨੇ ਵੀ ਸ਼ਹੀਦੀਆਂ ਦਿੱਤੀਆਂ। ਉਹ ਜਿਹਨੂੰ ਜਿੱਥੇ ਚਾਨਣ ਹੋ ਗਿਆ ਉਹਨੇ ਉੱਥੇ ਸ਼ਹੀਦੀ ਦੇ ਦਿੱਤੀ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ।
ਕੁੰਮਾ ਮਾਸ਼ਕੀ ਜਬਰੀ ਬਣਾਇਆ ਮੁਸਲਮਾਨ ਸੀ, ਨਾਮ ਕਰੀਮ ਬਖਸ਼ ਰੱਖ ਦਿੱਤਾ, ਲੋਕੀ ਕੀਮਾ ਕਹਿਣ ਲੱਗ ਪਏ। ਇੱਕ ਸਕਾ ਹਿੰਦੂ ਤਹਿ ਆਈ, ਤੁਰਕ ਜੋਰ ਤਹਿ ਜਨਮ ਵਟਾਈ, ਕੁੰਮੇ ਤੇ ਕੀਮਾ ਤਹਿ ਕੀਨਾ, ਤਿਸ ਹੀ ਕੈ ਗ੍ਰਹਿ ਬਾਸਾ ਲੀਨਾ। ਕੁੰਮਾ ਮਾਸ਼ਕੀ ਗਰੀਬ ਮਲਾਹ ਸੀ, ਗੁਰਾਂ ਨਾਲ ਪਿਆਰ ਸੀ। ਪੱਤਨ ਤੇ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮਿਲਿਆ ਤਾਂ ਆਸਣ ਵਿਛਾ ਦਿੱਤਾ।
ਤੇ ਬੰਦਾ ਸਿੰਘ ਬਹਾਦਰ ਦੇ ਹੱਥੋਂ ਹੀ ਉੱਥੇ ਅੰਮ੍ਰਿਤਪਾਨ ਹੋਇਆ ਤੇ ਬਾਬਾ ਕੁੰਮਾ ਮਾਸ਼ਕੀ ਕਰਮ ਸਿੰਘ ਬਣਿਆ। ਉੱਥੇ ਉਹਨਾਂ ਨੂੰ ਵੀ ਸੋਧਿਆ ਜਿਨ੍ਹਾਂ ਨੇ ਬਾਬੇ ਕੁੰਮੇ ਮਾਸ਼ਕੀ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਸੀ। ਉਹ ਪਿੰਡ ਦੇ ਹੀ ਮੁਖੀ ਸੀ।
ਸੂਰਜ ਲਹਿ ਗਿਆ ਸੀ, ਰਾਤ ਪਸਰ ਗਈ ਸੀ। ਮੀਂਹ ਨਿਰੰਤਰ ਪੈ ਰਹੇ ਸਨ, ਸਰਸਾ ਤੇ ਸਤਲੁਜ ਚੜ੍ਹੇ ਹੋਏ ਸਨ।
ਸਤਲੁਜ ਦੇ ਪੱਤਣ ਤੇ ਇੱਕ ਦੀਵਾ ਜਗ ਰਿਹਾ ਸੀ। ਹਨੇਰੇ ਦਾ ਜ਼ੋਰ ਕਿੰਨਾ ਵੀ ਹੋਵੇ, ਰੌਸ਼ਨੀ ਦੀ ਛਿਨ ਭੰਗਰੀ ਜਿਹੀ ਕਿਰਨ ਤੋਂ ਵੱਡਾ ਨਹੀਂ ਹੁੰਦਾ।
ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਉੱਥੇ ਸਰਸਾ ਤੇ ਸਤਲੁਜ ਦੇ ਕਿਨਾਰੇ ਜਿਹੜਾ ਪੱਤਣ ਆ, ਉੱਥੇ ਪਿਲਕਣ ਦਾ ਦਰਖਤ ਤਾਂ ਮੌਜੂਦ ਆ, ਪਰ ਚੱਕ ਢੇਰਾ ਪਿੰਡ ਨਹੀਂ ਵਸਿਆ ਆ। ਬਾਬੇ ਕੁੰਮੇ ਮਾਸ਼ਕੀ ਦਾ ਜਦੋਂ ਪਹਿਲੀ ਵਾਰੀ ਜ਼ਿਕਰ ਆਉਂਦਾ, ਉਹ 1755 'ਚ ਆਉਂਦਾ, ਸ਼ਹੀਦਨਾਮਾ ਕਵੀ ਕਿਸ਼ਨ ਸਿੰਘ। ਇਹਦੀ ਜਿਹੜੀ ਖੋਜ ਸੀ ਗਿਆਨੀ ਗਰਜਾ ਸਿੰਘ ਨੇ ਕੀਤੀ ਸੀ, ਉਹ ਕੀਤੀ ਸੀ fatehgarh sahib ਦੇ ਇਲਾਕੇ 'ਚੋਂ।
ਮਾਈ ਲక్ష్ਮੀ ਬਾਹਮਣੀ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਕੁੰਮਾ ਮਾਸ਼ਕੀ ਦੀ ਝੁੱਗੀ 'ਚ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੇ ਪਹਿਲੀ ਰਾਤ 7 ਪੋਹ ਨੂੰ ਕੱਟੀ। ਇਹ ਪਹਿਲੀ ਰਾਤ ਸਤਲੁਜ ਦੇ ਸਾਂਝੇ ਕਿਨਾਰੇ ਤੇ ਪਿੰਡ ਚੱਕ ਢੇਰਾਂ ਦੇ ਪੱਤਣ ਤੇ ਬਤੀਤ ਕੀਤੀ।
ਚੱਕ ਢੇਰਾ ਨੂੰ ਢੇਰਾ ਖਾਨ 1880 ਵਿੱਚ ਵਸਾਉਂਦਾ, ਨਾਲ ਦਾ ਪਿੰਡ ਮਿਆਣੀ ਬਾਅਦ 'ਚ ਵਸਦਾ, ਪਤਿਆਲਾ ਫੇਰ ਵਸਦਾ ਆ। ਜਿਹੜਾ 1755 ਦੀ ਲਿਖਤ ਆ, ਉਹਦੇ ਵਿੱਚ ਇਹ ਲਿਖਿਆ ਆ ਉਹਨਾਂ ਨੇ ਕਵੀ ਕਿਸ਼ਨ ਸਿੰਘ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਮਾਈ ਲక్ష్ਮੀ ਨੂੰ ਵੀ ਮਿਲਿਆ ਤੇ ਬਾਬੇ ਕੁੰਮੇ ਮਾਸ਼ਕੀ ਨੂੰ ਵੀ ਮਿਲਿਆ। ਮਾਈ ਲక్ష్ਮੀ ਜੀ ਦਾ ਉਹ ਸਹੁਰਾ ਪਰਿਵਾਰ ਪਿੰਡ ਸੀ ਤੇ ਬਾਬੇ ਕੁੰਮੇ ਮਾਸ਼ਕੀ ਦਾ ਜਨਮ ਸਥਾਨ ਸੀ। ਉਹ ਪਿੰਡ ਦਾ ਨਾਂ ਸੀ ਅਵਾਨਕੋਟ। ਦੋ ਪਿੰਡ ਸਰਸਾ ਨੇ 1880 ਦੇ ਵਿੱਚ ਬਿਲਕੁਲ ਜੜ੍ਹੋਂ ਪੁੱਟ ਲਏ। ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੇ ਨੇੜੇ ਆ ਦੋਨੇ ਹੀ ਇਹ। ਇੱਕ ਦਾ ਨਾਂ ਤਰਫ ਆ, ਸਰਸਾ ਦੇ ਕਿਨਾਰੇ ਤੇ ਵਸਿਆ ਹੋਇਆ ਪਿੰਡ ਸੀ। ਫਾਰਸੀ ਦੇ ਵਿੱਚ ਤਰਫ, ਤਰਫ ਦਾ ਭਾਵ ਕਿਨਾਰਾ, ਕਿਨਾਰੇ ਤੇ ਵਸਿਆ ਹੋਇਆ ਪਿੰਡ। ਦੂਸਰਾ ਪਿੰਡ ਸੀ ਅਵਾਨਕੋਟ। ਤੇ ਬੰਦਾ ਸਿੰਘ ਬਹਾਦਰ ਦੇ ਇਹ ਪੱਕੇ ਨਿਯਮ ਸੀ, ਜਿੱਥੇ ਵੀ ਉਹ ਫਤਿਹ ਕਰਦਾ ਸੀ ਨਿਸ਼ਾਨ ਸਾਹਿਬ ਝੁਲਾਉਂਦਾ ਸੀ ਤੇ ਉੱਥੇ ਉਹ ਕਿਲ੍ਹੇ ਦੇ ਵਿੱਚ ਇੱਕ ਰਾਤ ਠਹਿਰਿਆ ਤੇ ਅੰਮ੍ਰਿਤ ਸੰਚਾਰ ਕਰਾਉਂਦਾ ਸੀ। ਉੱਥੇ ਵੀ ਅਵਾਨਕੋਟ ਦੇ ਕਿਲ੍ਹੇ ਦੇ ਵਿੱਚ ਮਾਈ ਲక్ష్ਮੀ ਜੀ ਨੂੰ ਸੱਦ ਕੇ ਸਨਮਾਨ ਦਿੱਤਾ ਗਿਆ। ਉਹਦੀ ਲਿਖਤਾਂ ਜਿਹੜੇ ਸਨਮਾਨ ਦੀਆਂ ਲਿਖਤਾਂ 'ਚ ਕੀ ਦਿੱਤਾ ਗਿਆ, ਉਹ 1755 'ਚ ਜਿੰਨੀਆਂ ਕੁ ਸਿੱਖ ਕੌਮ ਦੇ ਕੋਲ ਲਿਖਤ ਹੈ ਹੁਣ ਮੌਜੂਦ, ਉਹਦੇ ਵਿੱਚ ਉਹਦੇ ਉਹ ਜ਼ਿਕਰ ਆਉਂਦੇ ਆ ਵੀ ਉਹਨੂੰ ਬਹੁਤ ਸਾਰੇ ਬਸਤਰ ਦਿੱਤੇ, ਸਨਮਾਨ ਦਿੱਤਾ। ਬਾਬੇ ਕੁੰਮੇ ਮਾਸ਼ਕੀ ਨੂੰ ਬਹੁਤ ਸਾਰਾ ਸਨਮਾਨ ਦਿੱਤਾ ਵੀ ਤੁਸੀਂ ਗੁਰੂ ਸਾਹਿਬਾਂ ਦੀ ਮਾਤਾ ਨੂੰ, ਬੱਚਿਆਂ ਨੂੰ ਇੰਨੀ ਸੰਭਾਲ ਕੀਤੀ ਹੈ, ਇੰਨਾ ਤੁਸੀਂ ਲੰਗਰ ਪਾਣੀ ਛਕਾਇਆ।
ਪਾਪੀ ਗੰਗੂ ਬਾਹਮਣ ਲਾਲਚ ਨਾਲ ਲੱਥਪੱਥ ਸੀ। ਉਹ ਜਾਣਦਾ ਸੀ ਕਿ ਇੱਥੋਂ ਰੋਪੜ ਲੈ ਗਿਆ ਤੇ ਅੱਗੋਂ ਸਿਰ ਕੱਢ ਠਾਰ ਨਿਹੰਗ ਸਿੰਘ ਪਠਾਨ ਨੇ। ਗੰਗੂ ਨੇ ਕਿਹਾ ਕਿ ਰੋਪੜ ਦੁਸ਼ਮਣ ਦੀ ਫੌਜ ਉਤਰੀ ਹੈ, ਇੱਧਰ ਜਾਣਾ ਠੀਕ ਨਹੀਂ ਮਾਤਾ ਜੀ। ਉਹਨੇ ਭਰੋਸਾ ਦਿੱਤਾ ਕਿ ਮੇਰੇ ਪਿੰਡ ਚੱਲਦੇ ਆਂ, ਉੱਥੇ ਸੁਰੱਖਿਅਤ ਰਹਾਂਗੇ। ਪਿੰਡ ਸਹੇੜੀ ਨੂੰ ਜਾਂਦਿਆਂ ਪਿੰਡ ਕਾਈਨੌਰ ਦੇ ਛੱਪੜ ਤੇ 8 ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਗੰਗੂ ਬਾਹਮਣ ਨਾਲ ਦੂਜੀ ਰਾਤ ਕੱਟੀ।
ਇਹ ਕੁੰਮੇ ਮਾਸ਼ਕੀ ਦੇ ਪੱਤਣ ਪਿੰਡ ਚੱਕ ਢੇਰਾਂ ਤੋਂ 28 ਕਿਲੋਮੀਟਰ ਤੇ ਹੈ। ਇੱਥੋਂ ਗੰਗੂ ਬਾਹਮਣ ਦਾ ਪਿੰਡ 2 ਕਿਲੋਮੀਟਰ ਤੇ ਚੜ੍ਹਦੇ ਵਾਲੇ ਪਾਸੇ ਹੈ। ਸ਼ਹੀਦਨਾਮਾ ਕਵੀ ਕਿਸ਼ਨ ਸਿੰਘ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਭਾਈ ਸੁੱਖਾ ਸਿੰਘ, ਪ੍ਰਾਚੀਨ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਸ਼ਹੀਦ ਬਿਲਾਸ, ਗਿਆਨੀ ਠਾਕੁਰ ਸਿੰਘ, ਤਵਾਰੀਖ ਗੁਰੂ ਖਾਲਸਾ, ਮਹਾਨ ਕੋਸ਼ ਅਜਿਹੇ ਅਣਗਿਣਤ ਗ੍ਰੰਥ ਨੇ ਜਿਨ੍ਹਾਂ 'ਚ ਗੰਗੂ ਮਸੰਦ ਬ੍ਰਾਹਮਣ, ਬ੍ਰਾਹਮਣ ਰਸੋਈਆ, ਗੰਗਾ ਰਾਮ ਕਈ ਤਰ੍ਹਾਂ ਦੇ ਜ਼ਿਕਰ ਨੇ, ਪਰ ਗੁਰੂ ਸਾਖੀਆਂ ਦੀ ਰਵਾਇਤ 'ਚ ਪ੍ਰਚਲਿਤ ਗੰਗੂ ਬ੍ਰਾਹਮਣ ਹੀ ਹੈ। 1704 'ਚ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਸ਼ਹੀਦ ਹੋਏ। 1755 'ਚ 50 ਸਾਲਾਂ ਬਾਅਦ ਕਵੀ ਕਿਸ਼ਨ ਸਿੰਘ ਹੋਣਾਂ ਨੇ ਸ਼ਹੀਦਨਾਮਾ ਲਿਖਿਆ। ਸ਼ਹੀਦਨਾਮਾ ਵਿੱਚ ਸਾਕਾ sarhind ਤੇ ਸਾਕਾ ਚਮਕੌਰ ਸਾਹਿਬ ਦੋਵੇਂ ਨੇ। ਸ਼ਹੀਦਨਾਮਾ ਦਾ ਹਵਾਲਾ ਹੈ, ਨੀਚ ਗੰਗੂ ਕੋ ਭਰਾਤ ਇਕ ਲੰਗਾ, ਤਿਨ ਲੀਨੋ ਮੋਤੀ ਸੰਗ ਪੰਗਾ। ਇਹ ਗੰਗੂ ਬ੍ਰਾਹਮਣ ਸੀ ਜੋ ਪਿੱਛੋਂ ਗੁਰੂ ਘਰ ਦਾ ਜਾਣਕਾਰ ਸੀ ਤੇ ਕੁੰਮਾ ਮਾਸ਼ਕੀ ਤੋਂ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਭਰੋਸੇ ਵਿੱਚ ਲੈ ਕੇ ਆਪਣੇ ਨਾਲ ਲੈ ਆਇਆ। ਗੰਗੂ ਨਾਲ ਤੁਰਨ ਤੋਂ ਪਹਿਲਾਂ ਮਾਤਾ ਗੁਜਰੀ ਜੀ ਨੇ ਮਾਈ ਲక్ష్ਮੀ ਨੂੰ ਤੋਹਫੇ ਵਜੋਂ ਚੂੜੀਆਂ ਦਿੱਤੀਆਂ ਸੀ। ਦੋਏ ਮੋਹਰ ਕੀ ਆਰਸੀ, ਪੰਚ ਚੂੜੀਆਂ ਸਾਥ, ਤਿਸ ਹੀ ਬ੍ਰਾਹਮਣੀ ਕੋ ਦਈ, ਜੋ ਪ੍ਰਸਾਦ ਵੋ ਖੁਆਤ, ਰੁਪਈਆ 500 ਤਿਸ ਦਿਓ, ਕੀਮਾ ਨਾਮ ਜੋ ਐ, ਤਿਨਹੋ ਜੋ ਮਸਤਕ ਟੇਕ ਕੈ, ਲੀਨੈ ਤਬੈ ਉਠੈ।
ਭਾਈ ਦੁੰਨਾ ਸਿੰਘ ਹੰਡੂਰ ਬਾਰੇ ਮੈਂ ਪੜ੍ਹਿਆ ਸੀ, sikh ਰੈਫਰੈਂਸ ਲਾਇਬ੍ਰੇਰੀ ਵਿੱਚ ਇੱਕ ਹੱਥ ਲਿਖਤ ਖਰੜਾ ਪਿਆ ਹੁੰਦਾ ਸੀ, ਜਿਹਨੂੰ ਅੱਜ ਤੋਂ 30-40 ਸਾਲ ਪਹਿਲਾਂ ਪ੍ਰੋਫੈਸਰ ਪਿਆਰਾ ਸਿੰਘ ਪਦਮ, ਜਿਨ੍ਹਾਂ ਨੇ sikh ਸਾਹਿਤ 'ਤੇ ਬਹੁਤ ਕਾਰਜ ਕੀਤੇ ਨੇ, ਉਹਨਾਂ ਨੇ ਇਹ ਸੰਪਾਦਨ ਕੀਤਾ ਸੀ। ਅਤੇ ਅਸੀਂ ਉਸ ਤੋਂ ਜਾਣਦੇ ਕਿ ਭਾਈ ਦੁੰਨਾ ਸਿੰਘ ਹੰਡੂਰ ਮਾਤਾ ਜੀ ਦੇ ਨਾਲ ਰਿਹਾ ਅਤੇ ਉਹਨੇ ਪ੍ਰਸੰਗ ਵਿਸ਼ੇਸ਼ ਤੌਰ 'ਤੇ ਜਿਹੜਾ ਕਥਾ ਗੁਰੂ ਜੀ ਕੇ ਸੁਤਨ ਕੀ ਨਾਂ ਦਾ ਇਹ ਪ੍ਰਸੰਗ ਲਿਖਿਆ, ਅੱਖੀਂ ਡਿੱਠਾ ਉਹਨੇ ਜ਼ਿਕਰ ਕੀਤਾ ਉਹਦੇ ਵਿੱਚ, ਅਤੇ ਇਸ ਕਰਕੇ ਉਹਦੀ ਆਪਣੀ ਇੱਕ ਵੱਖਰੀ ਮਹੱਤਤਾ ਆ ਕਿ ਉਹ ਪਹਿਲਾ ਅੱਖੀਂ ਡਿੱਠਾ ਲਿਖਿਆ ਉਹਨੇ।
8 ਪੋਹ ਦੀ ਰਾਤ ਗੰਗੂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਉਹ ਆਪਣੇ ਲਾਲਚ ਨੂੰ ਅਮਲੀ ਜਾਮਾ ਪਹਿਨਾ ਸਕੇ। ਉਸ ਰਾਤ ਦਾਅ ਨਹੀਂ ਲੱਗਾ ਅਤੇ ਸਵੇਰ ਹੋ ਗਈ। ਗੰਗੂ ਮਾਤਾ ਗੁਜਰੀ ਜੀ ਨੂੰ ਭਰੋਸਾ ਦੇ ਕੇ ਕਹਿੰਦਾ ਕਿ ਮੇਰਾ ਪਿੰਡ ਇੱਥੋਂ ਨੇੜੇ ਹੈ, ਮੈਂ ਜਾ ਕੇ ਵੇਖਦਾ ਕਿ ਸਭ ਠੀਕ ਹੈ, ਤਦ ਤੱਕ ਤੁਸੀਂ ਇੱਥੇ ਉਡੀਕ ਕਰੋ। ਉੱਥੇ ਨੇੜੇ ਥੋੜ੍ਹੀ ਦੂਰ ਤੇ ਕਿਸੇ ਫਕੀਰ ਦੀ ਕੁਟੀਆ ਸੀ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਉੱਥੇ ਚਲੇ ਗਏ। ਇੱਥੇ ਫਕੀਰ ਨੇ ਪੁੱਛਿਆ ਕਿ ਕਿਵੇਂ ਬੈਠੇ ਹੋ? ਤਾਂ ਮਾਤਾ ਜੀ ਨੇ ਕਿਹਾ, ਐਵੇਂ ਬੈਠੇ ਹਾਂ।
ਇਹ ਜ਼ਿਕਰ ਮੈਂ ਵਿਸ਼ੇਸ਼ ਕਰਨਾ ਚਾਹਾਂਗਾ ਕਿ ਪਾਤਸ਼ਾਹ ਜਿੱਥੇ-ਜਿੱਥੇ ਗਏ ਜਾਂ ਉਹਨਾਂ ਨਾਲ ਸੰਬੰਧਿਤ ਅਜਿਹੇ ਅਣਗਿਣਤ ਸਥਾਨ ਨੇ ਜੋ ਸਧਾਰਨ ਸੁਰਤ ਨਹੀਂ ਸਮਝ ਸਕਦੀ। ਇੱਥੇ ਇਸ ਵਾਕ ਤੋਂ ਹੀ ਗੁਰਦੁਆਰਾ ਐਮਏ ਸਾਹਿਬ ਹੈ। ਇੰਜ ਹੀ ਇੱਕ ਹਵਾਲਾ ਰਾਜਪੁਰੇ ਨੇੜੇ ਪਿੰਡ ਪਿਲਖਣੀ ਦਾ। ਪਾਤਸ਼ਾਹ ਗੁਰੂ ਤੇਗ ਬਹਾਦਰ ਸੰਗਤਾਂ ਨੂੰ ਮਿਲਣ ਗਏ ਤਾਂ ਖੁਸ਼ੀ ਚ ਵਰ ਦਿੱਤਾ, ਰੱਜੋ ਪੁੱਜੋ ਫਲੋ ਫੁੱਲੋ। ਇੱਥੇ ਗੁਰਦੁਆਰਾ ਰੱਜੋ ਪੁੱਜੋ ਫਲੋ ਫੁੱਲੋ ਸਾਹਿਬ ਸੁਸ਼ੋਭਿਤ ਹੈ। ਗਿਆਨੀ ਠਾਕਰ ਸਿੰਘ ਨੇ ਸ਼ਹੀਦ ਬਿਲਾਸ ਤੇ ਸ੍ਰੀ ਗੁਰਦੁਆਰੇ ਦਰਸ਼ਨ ਵਿੱਚ ਸੋਭੀ ਦਾ ਜ਼ਿਕਰ ਕੀਤਾ। ਜ਼ਿਕਰ ਹੈ ਕਿ ਗੰਗੂ ਫਕੀਰ ਦੀ ਕੁਟੀਆ ਉਸ ਸ਼ਾਮ ਵਾਪਸ ਪਰਤਿਆ। ਉਥੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਆਇਆ। ਉਹਨਾਂ ਨਾਲ ਗੰਗੂ ਨੇ ਬਹੁਤ ਮਾੜਾ ਵਤੀਰਾ ਕੀਤਾ। ਇੱਕ ਪਾਸੇ ਦੋ ਰਾਤਾਂ ਪਿੱਛੇ ਲక్ష్ਮੀ ਬਾਹਮਣੀ ਦਾ ਜ਼ਿਕਰ ਹੈ, ਜਿਨ੍ਹਾਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਅਥਾਹ ਸੇਵਾ ਕੀਤੀ, ਅਤੇ ਦੂਜੇ ਪਾਸੇ ਤੀਜੀ ਰਾਤ ਗੰਗੂ ਬਾਹਮਣ ਦਾ ਆਪਣੇ ਘਰ ਪਿੰਡ ਸਹੇੜੀ ਵਿਖੇ ਕੀਤਾ ਕੋਝਾ ਵਿਹਾਰ ਹੈ। ਘਰ ਗੰਗੂ ਨੇ ਆਪਣੀ ਮਾਂ ਸੋਭੀ ਨੂੰ ਖਾਣੇ ਵਿੱਚ ਜ਼ਹਿਰ ਮਿਲਾਉਣ ਲਈ ਕਿਹਾ। ਸੋਭੀ ਨੇ ਗੰਗੂ ਨੂੰ ਇਸ ਕਹਿਰ ਤੋਂ ਵਰਜਿਆ ਸੀ। ਦੋ ਰਾਤਾਂ ਜਿਸ ਲਾਲਚ ਨਾਲ ਮਾਤਾ ਜੀ ਨੂੰ ਆਪਣੇ ਘਰ ਲੈ ਕੇ ਆਇਆ ਸੀ, ਉਹ ਮਨੋਰਥ ਉਹਦਾ ਪੂਰਾ ਹੋ ਗਿਆ ਸੀ। ਅਖੀਰ ਗੰਗੂ ਕੋਤਵਾਲੀ ਮੋਰਿੰਡੇ ਜਾ ਉਹ ਕੰਮ ਕਰਨ ਵਾਲਾ ਹੈ, ਜਿਹਦੇ ਲਈ ਇਤਿਹਾਸ ਗੰਗੂ ਨੂੰ ਪਾਪੀ ਗੰਗੂ ਬਾਹਮਣ ਕਹਿ ਫਟਕਾਰਦਾ ਰਹੇਗਾ। ਉਸ ਸਵੇਰ ਮਾਤਾ ਜੀ ਨੇ ਜਦੋਂ ਗੰਗੂ ਨੂੰ ਉਹਦੀ ਕਰਤੂਤ ਦਾ ਸ਼ੀਸ਼ਾ ਵਿਖਾਇਆ ਤਾਂ ਲਾਲਚੀ ਗੰਗੂ ਨੇ ਉੱਚਾ ਬੋਲਣਾ ਸ਼ੁਰੂ ਕਰ ਦਿੱਤਾ। ਮਾਤਾ ਜੀ ਨੇ ਸਮਝਾਇਆ ਕਿ ਮਸਲਾ ਖਜ਼ਾਨੇ ਦਾ ਨਹੀਂ ਹੈ, ਮਸਲਾ ਤੇਰੇ ਚੋਰ ਹੋਣ ਦਾ ਹੈ। ਆਪਣਾ ਪਾਜ ਖੁੱਲਦਾ ਵੇਖ ਗੰਗੂ ਸ਼ਰਮਿੰਦਾ ਹੋਇਆ ਅਤੇ ਉਹਨੇ ਸੋਚ ਲਿਆ ਕਿ ਇਹਦਾ ਸਬਕ ਮਾਤਾ ਜੀ ਨੂੰ ਸਿਖਾਉਣਾ ਹੈ। ਅਖੀਰ ਉਹ ਕੋਤਵਾਲੀ ਮੋਰਿੰਡੇ ਗਿਆ ਅਤੇ ਹਕੂਮਤ ਨੂੰ ਆਪ ਖਬਰ ਦੇ ਕੇ ਆਇਆ ਕਿ ਮੈਂ ਆਪਣੇ ਪਿੰਡ ਸਹੇੜੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕਾਬੂ ਕਰਕੇ ਰੱਖਿਆ। ਫਿਰ ਮੋਰਿੰਡੇ ਤੋਂ ਉਹ ਆਏ। ਇਹ ਦਸਤਕ ਸੀ ਕਿ ਹੁਣ ਜ਼ੁਲਮ ਦਾ ਕਹਿਰ ਢਹਿਣ ਵਾਲਾ ਹੈ। ਪਰ ਉਹ ਨਹੀਂ ਜਾਣਦੇ ਸਨ ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਜਾ ਰਹੇ ਨੇ, ਉਹ ਇਤਿਹਾਸ ਵਿੱਚ ਦਸੰਬਰ ਮਹੀਨੇ ਦੇ ਸਿਰਮੌਰ ਸ਼ਹੀਦ ਬਾਬੇ ਹੋਣਗੇ।
ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਇਹਨਾਂ ਤਿੰਨਾਂ ਜੀਆਂ ਨੂੰ ਕੋਈ ਸਤਿਕਾਰ ਨਾਲ ਨਹੀਂ, ਕੋਈ ਆਦਰ ਨਾਲ ਗੱਡੇ ਤੇ ਨਹੀਂ ਬਿਠਾਇਆ ਗਿਆ। ਇਹਨਾਂ ਨੂੰ ਧੂ ਕੇ ਕੱਢਿਆ ਗਿਆ, ਧੂ ਕੇ ਕੱਢ ਕੇ ਗੱਡੇ ਤੇ ਬਿਠਾਇਆ। ਗੱਡੇ ਤੇ ਜਦੋਂ ਬਿਠਾਇਆ, ਜਿਹੜੀਆਂ ਉਸ ਇਲਾਕੇ ਦੀਆਂ ਰਵਾਇਤਾਂ ਆ ਬਜ਼ੁਰਗਾਂ ਦੇ ਕੋਲੋਂ, ਉਹ ਕਹਿੰਦੀਆਂ ਗੱਡੇ ਦੇ ਨਾਲ ਨਰੜ ਕੇ ਬੰਨ੍ਹ ਲਿਆ ਉਹਨਾਂ ਨੂੰ। ਜਿੱਲੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਗੁਰਬਿਲਾਸ ਪਾਤਸ਼ਾਹੀ ਕੋਰ ਸਿੰਘ ਦਾ ਪੜ੍ਹਦੇ 1755, ਉਹਦੇ ਵਿੱਚ ਆਉਂਦਾ ਉਹਨਾਂ ਦੇ ਪੈਰਾਂ ਨੂੰ ਹੱਥਾਂ ਨੂੰ ਜੰਜੀਰਾਂ ਨਾਲ ਬੰਨ੍ਹ ਲਿਆ।
ਕਿਉਂ ਪਕੜ ਮਾਸੂਮਾਂ ਨੂੰ ਨੀ ਲਈ ਪੁਲਸੀਏ ਜਾਂਦੇ।
ਤਬੈ ਦੁਸ਼ਟ ਮਨ ਐਸੇ ਆਈ, ਜਾਏ ਮੋਰਿੰਡੇ ਕਹਿਓ ਸੁਨਾਈ। ਦੋਏ ਪਠਾਨ ਚੜ੍ਹ ਆਏ ਤਬੀ, ਮਾਤਾ ਜੀ ਕੋ ਪੁੱਛੋ ਜਬੀ। ਜਾਨੀ ਖਾਨ ਤੇ ਮਾਨੀ ਖਾਨ ਘੋੜਿਆਂ ਤੇ ਚੜ੍ਹ ਗ੍ਰਿਫਤਾਰ ਕਰਨ ਆਏ। ਜਾਨੀ ਮਾਨੀ ਰੰਗੜ ਦੋਏ ਭਾਈ, ਉਹ ਆਣ ਮੋਰਿੰਡੇ ਰੱਖੇ ਬਹਾਈ। ਇੱਕ ਸਾਂਬੇ ਇੱਕ ਗਇਓ sarhind, ਫੜਾਏ ਬਜੀਦੇ ਕਰ ਲਏ ਬੰਦ।
ਕਿਉਂਕਿ ਹਕੂਮਤ ਬਹੁਤ ਬੁਰੀ ਤਰ੍ਹਾਂ ਪਜ਼ਲ ਹੋ ਗਈ ਸੀ। ਕਲਗੀਧਰ ਪਾਤਸ਼ਾਹ ਉਹਨਾਂ ਦੇ ਹੱਥ ਨਹੀਂ ਆਏ, 10 ਲੱਖ ਦੇ ਘੇਰੇ ਚੋਂ ਵੀ ਨਿਕਲ ਗਏ ਨੇ। ਉਹਨਾਂ ਨੇ ਵੱਡੇ ਇਨਾਮ ਰੱਖੇ ਸੀ ਕਿ ਕੋਈ ਸੂਹ ਦੇਵੇ, ਤੇ ਇੱਥੇ ਗੰਗੂ ਦਾ ਚਿੱਤ ਡੋਲਦਾ ਤੇ ਉਹ ਸੋਚਦਾ ਮੈਨੂੰ ਇਨਾਮ ਦੀ ਰਾਸ਼ੀ ਮਿਲੇਗੀ, ਗੁਰੂ ਸਾਹਿਬ ਜੀ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਜ਼ਰੂਰ ਆਉਣਗੇ, ਮੋਹ ਦੀ ਕਮਜ਼ੋਰੀ ਕਰਕੇ। ਸੋ 9 ਪੋਹ ਨੂੰ ਕੋਤਵਾਲੀ ਮੋਰਿੰਡੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਿਜਾ ਕੇ ਕੈਦ ਕੀਤਾ ਜਾਂਦਾ। ਸਿੱਖਾਂ ਵਾਲੀ ਉਹ ਕੋਠੜੀ ਅੱਜ ਵੀ ਮੌਜੂਦ ਹੈ। ਉਹ ਆਪਣੀ ਜ਼ੁਬਾਨੋਂ ਇਹ ਬੋਲ ਕੇ ਦੱਸਦੀ ਹੈ ਕਿ ਜਿਨ੍ਹਾਂ ਦੀਆਂ ਜ਼ਮੀਰਾਂ ਆਜ਼ਾਦ ਹੁੰਦੀਆਂ ਨੇ, ਉਹਨਾਂ ਦੇ ਸਰੀਰਾਂ ਨੂੰ ਗੁਲਾਮ ਕਰਕੇ ਬੰਦੀ ਨਹੀਂ ਰੱਖਿਆ ਜਾ ਸਕਦਾ, ਕਾਲ ਕੋਠੜੀਆਂ ਰੋਕ ਨਹੀਂ ਸਕਦੀਆਂ, ਉਹਨਾਂ ਦੀ ਸੋਚ ਨੂੰ ਕੈਦ ਨਹੀਂ ਕਰ ਸਕਦੀਆਂ। ਸੋ 9 ਪੋਹ ਦੀ ਰਾਤ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਉਸ ਕਾਲ ਕੋਠੜੀ 'ਚ ਕੱਟੀ।
ਜਾਨੀ ਖਾਨ ਤੇ ਮਾਨੀ ਖਾਨ ਗੰਗੂ ਦੇ ਘਰੋਂ ਮਾਤਾ ਜੀ ਤੇ ਬੱਚਿਆਂ ਨੂੰ ਤੋਰ ਕੇ ਲਿਜਾ ਰਹੇ ਨੇ। ਇਸ ਕਹਿਰ ਦੇ ਬਿਰਤਾਂਤ ਨੂੰ ਸਹੇੜੀ ਵਾਸੀ ਵੇਖ ਰਹੇ ਨੇ। ਮਨ ਹੀ ਮਨ ਪਾਪੀ ਗੰਗੂ ਬਾਹਮਣ ਨੂੰ ਲਾਹਨਤਾਂ ਪੈ ਰਹੀਆਂ ਨੇ। ਜਾਨੀ ਖਾਨ ਮਾਨੀ ਖਾਨ ਅੱਗੋਂ ਸੜਕ ਤੇ ਪਹੁੰਚ ਗੱਡੇ ਤੇ ਬਿਠਾ ਮਾਤਾ ਜੀ ਤੇ ਗੁਰਾਂ ਦੇ ਲਾਲਾਂ ਨੂੰ ਲੈ ਕੇ ਜਾ ਰਹੇ ਨੇ। 10 ਪੋਹ ਦੀ ਚੌਥੀ ਰਾਤ ਅੱਤ ਦੇ ਪਹਿਰੇ ਵਿੱਚ ਮੋਰਿੰਡੇ ਕੋਤਵਾਲੀ 'ਚ ਗੁਜ਼ਰਨ ਵਾਲੀ ਸੀ। ਅਗਲੀਆਂ ਦੋ ਰਾਤਾਂ ਠੰਡੇ ਬੁਰਜ ਦੀਆਂ ਆਉਣ ਵਾਲੀਆਂ ਨੇ। ਸ਼ਹੀਦੀਆਂ ਦੀਆਂ ਸਾਖੀਆਂ, ਪੋਹ ਦੇ ਤਪਸਵੀਆਂ ਦੀ ਕਥਾ।
ਕਿਉਂ ਪਕੜ ਮਾਸੂਮਾਂ ਨੂੰ ਨੀ ਲਈ ਪੁਲਸੀਏ ਜਾਂਦੇ। ਕਿਉਂ ਪਕੜ ਮਾਸੂਮਾਂ ਨੂੰ ਨੀ ਲਈ ਪੁਲਸੀਏ ਜਾਂਦੇ। ਤੱਕ ਨੂਰ ਇਲਾਹੀ ਨੂੰ ਨਿਉ ਨਿਉ ਪਰਬਤ ਨਿਭਾਉਂਦੇ। ਨਾਲ ਹਕੂਮਤ ਦੇ ਨਾਂ ਦੀ ਕੀ ਪਈ ਮਰੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ?